ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਨਹਿਰੀ ਪਾਣੀ ਤੇ ਸੂਇਆਂ ਦੀ। ਜਿਹੜਾ ਭਗਵੰਤ ਮਾਨ ਜੀ ਕਹਿੰਦੇ ਨੇ ਸੌ ਪਰਸੈਂਟ ਪਾਣੀ ਅਮ, ਜਿਹੜਾ ਖੇਤਾਂ ਨੂੰ ਲੱਗਦਾ ਕਰਤਾ ਤੇ ਸੂਏ ਚੱਲਦੇ ਕਰਤੇ। ਇਹ ਜਿਹੜੇ ਸੂਏ ਨੇ, ਡਰੇਨ ਨੇ, ਇਹ ਸਾਰੇ ਜਿਹੜੇ ਬ੍ਰਿਟਿਸ਼ਰਸ ਦੇ ਟਾਈਮ ਤੋਂ ਹੀ ਬਣੇ ਹੋਏ ਨੇ। ਮੈਂ ਆਪਣੇ ਚਾਈਲਡਹੁੱਡ ਤੋਂ ਦੇਖਦਾ ਆ ਰਿਹਾ, ਜਿਹੜੀ ਟੇਲ ਸਾਡੇ ਦੋ ਟੇਲਾਂ ਹੁੰਦੀਆਂ ਨੇ, ਜਿਹੜੀਆਂ ਆ ਕੇ ਸਾਡੇ ਖੇਤਾਂ ਤੋਂ ਥੋੜ੍ਹਾ ਅੱਗੇ ਜਾ ਕੇ ਸਮਾਪਤ ਹੋ ਜਾਂਦੀਆਂ ਨੇ। ਜਿਹੜੇ ਉਹਨਾਂ 'ਚ ਜਿੰਨਾ ਪਾਣੀ ਪਹਿਲਾਂ ਹੁੰਦਾ ਸੀ, ਉਨਾ ਪਾਣੀ ਇਹਨਾਂ ਤੋਂ ਹੁਣ ਵੀ ਨਹੀਂ ਆਇਆ। ਜਿਹੜਾ ਬੇ ਬੇਸਿਕ ਪਿੱਛੇ ਰੌਲਾ ਸੀਗਾ, ਰੌਲਾ ਕੀ ਸੀਗਾ ਵੀ ਜਦ ਜੀਰੀ ਵੇਲੇ ਪਾਣੀ ਦੀ ਵੱਧ ਦੀ ਲੋੜ ਹੁੰਦੀ ਆ, ਉਦੋਂ ਅੱਗੇ ਪਾਣੀ ਆਉਂਦਾ ਨਹੀਂ, ਤੇ ਜਦ ਕਣਕਾਂ ਵੇਲੇ ਪਾਣੀ ਦੀ ਲੋੜ ਨਹੀਂ ਹੁੰਦੀ, ਉਦੋਂ ਸਿਰਿਆਂ ਤੇ ਪਾਣੀ ਵੱਧ ਆ ਜਾਂਦਾ, ਜਿਹਦੇ ਕਰਕੇ ਜਿਹੜੇ ਪਿੱਛੇ ਜ਼ਿਮੀਂਦਾਰ ਨੇ ਉਹ ਅਗਲੇ ਜ਼ਿਮੀਂਦਾਰਾਂ ਨਾਲ ਲੜਦੇ ਨੇ, ਕਿਉਂਕਿ ਕੋਈ ਸੂਆ ਬਲੌਕ ਕਰ ਲੈਂਦਾ, ਕੋਈ ਜਦ ਕਣਕ ਵੇਲੇ ਆਪਦੇ ਮੋਗੇ ਬਲੌਕ ਕਰ ਲੈਂਦਾ, ਜਿਹੜਾ ਕਿ ਅਲਾਊਡ ਨਹੀਂ। ਤੇ ਆਮ ਜਿਹੜੇ ਜਿੰਨੇ ਸਰਕਾਰੀ ਮੁਲਾਜ਼ਮ ਨੇ ਉਹ ਵੀ ਪੰਗਾ ਨਹੀਂ ਲੈਂਦੇ। ਸੂਇਆਂ ਪਿੱਛੇ ਲੜਾਈਆਂ ਵੱਧ ਹੋਣ ਲੱਗ ਗਈਆਂ ਸੀ, ਤਾਂ ਕਰਕੇ ਸੂਏ ਲੋਕਾਂ ਨੇ ਬੰਦ ਕਰਾਤੇ ਸੀ ਐਪਲੀਕੇਸ਼ਨਾਂ ਦੇ ਕੇ। ਪਰ ਹੁਣ ਇਹ ਕਹਿੰਦੇ ਨੇ ਅਸੀਂ ਚਾਲੂ ਕਰਾਤੇ, ਪਰ ਉਹਨਾਂ ਦੇ ਐਂਡ ਤੇ ਜਾ ਕੇ ਅਜੇ ਵੀ ਪਾਣੀ ਸਾਂਭਣ ਦੀ ਕੋਈ ਵਿਵਸਥਾ ਨਹੀਂ ਕਰੀ ਗਈ। ਤੇ ਦੂਜੀ ਗੱਲ ਜਿਹੜੀ ਇਹ ਕਹਿੰਦੇ ਨੇ ਸੌ ਪਰਸੈਂਟ ਪਹੁੰਚਾਤਾ, ਜਿਹਦੇ ਪਿੱਛੇ ਪਟਵਾਰੀਆਂ ਨੇ ਸਟ੍ਰਾਈਕ ਕਰੀ, ਉਹ ਹੈਗਾ ਵੀ ਜਿਹੜਾ ਸੁਪਰੀਮ ਕੋਰਟ 'ਚ ਕੇਸ ਚੱਲਦਾ ਵੀ ਜਿਹੜਾ ਰਾਜਸਥਾਨ ਨੂੰ, ਹਰਿਆਣੇ ਨੂੰ ਤੇ ਦਿੱਲੀ ਨੂੰ ਪਾਣੀ ਦੇਣਾ, ਉਹ ਇਹ ਜਸਟੀਫਾਈ ਕਰ ਸਕਣ, ਉਹ ਉਹਦੇ ਲਈ ਕਰ ਰਹੇ ਨੇ। ਮਤਲਬ ਜਿਹੜਾ ਵੀ ਕੰਮ ਹੁੰਦਾ ਹੈ, ਪੰਜਾਬ ਦਾ ਮੁੱਖ ਮੰਤਰੀ ਜਾਂ ਆਪਦੇ ਲਈ ਕਰਦਾ ਜਾਂ ਆਪਣੇ ਸੁਪਰੀਮੋ ਲਈ, ਦਿੱਲੀ ਨੂੰ ਖੁਸ਼ ਕਰਨ ਲਈ। ਪੰਜਾਬ ਦੇ ਲਈ ਤਾਂ ਬਹੁਤ ਘੱਟ ਲੋਕ ਕੰਮ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।